ਕਿ ਬਾਈ ਤੁਸੀਂ ਉਡੀਕ ਕਰੋਗੇ ਸਾਡੇ ਟਰੈਕਟਰ ਮੰਡੀ ਦੀ ਵੀ ਕਿ ਬਾਈ ਵੀਡੀਓ ਆਊ, ਵੀਡੀਓ ਆਊ। ਇਹ ਮੈਂ ਸੁਨੇਹਾ ਲਾਉਣਾ ਚਾਹੁੰਦਾ ਕਿ ਸ਼ਾਇਦ ਨਾ ਆਵੇ।
ਅਕਾਲ ਜੀ, ਅੱਜ ਆਪਾਂ ਆਏ ਹੈਗੇ ਆ ਤਲਵੰਡੀ ਸਾਹਿਬ। ਸ਼ਰਮਾ ਜੀ ਨੂੰ ਕੌਣ ਨਹੀਂ ਜਾਣਦਾ ਹੈਗਾ। ਅੱਜ ਆਪਾਂ ਮਿਲਾਣਾਂਗੇ ਤੁਹਾਨੂੰ ਸ਼ਰਮਾ ਜੀ ਨਾਲ। ਹਾਂ ਰੇ ਜੀ, ਸਤਿ ਸ਼੍ਰੀ ਅਕਾਲ ਸਰ।
ਸਤਿ ਸ੍ਰੀ ਅਕਾਲ ਜੀ, ਹੋਰ ਜੀ ਠੀਕ ਹੋ ਜੀ?
ਹਾਂਜੀ ਸਰ, ਵਧੀਆ, ਤੁਸੀਂ ਕਿਵੇਂ ਹੋ ਜੀ?
ਬਹੁਤ ਵਧੀਆ ਬਾਈ ਜੀ। ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਮਹਾਰਾਜ ਸੱਚੇ ਪਾਤਸ਼ਾਹ ਚੜ੍ਹਦੀ ਕਲਾ 'ਚ ਰੱਖੇ ਬਾਈ ਤੁਹਾਨੂੰ। ਅੱਜ ਪਹਿਲਾਂ ਤੁਹਾਨੂੰ ਵਾਈਡ ਮਤਲਬ ਮਾੜੀ ਖਬਰ ਜ਼ਰੂਰ ਪਹਿਲਾਂ ਮੈਂ ਸਟਾਰਟਿੰਗ 'ਚ ਹੀ ਦੱਸ ਦੇਣਾ ਤੁਹਾਨੂੰ, ਸ਼ਾਇਦ ਹੋ ਸਕਦਾ ਟਰੈਕਟਰ ਮੰਡੀ ਦੀ ਲਾਸਟ ਵੀਡੀਓ ਹੋਵੇ, ਕਿਉਂਕਿ ਅੱਜ ਅਨਾਊਂਸਮੈਂਟ ਹੋਈ ਆ ਬਾਈ ਕਿ ਮੰਡੀ ਦੇ ਵਿੱਚ ਕਿਸੇ ਵੀ ਨੇ ਕਿਸੇ ਵੀ ਯੂਟਿਊਬਰ ਨੇ ਵੀਡੀਓ ਨਹੀਂ ਬਣਾਉਣੀ, ਤੇ ਵੀਡੀਓ ਹੁਣ ਆਪਾਂ ਆਪਦੇ ਟਰੈਕਟਰਾਂ ਦੀ ਘਰੇ ਬਣਾਇਆ ਕਰਾਂਗੇ ਵੀਰੇ, ਠੀਕ ਹੈ ਗੱਲ। ਕਿਉਂ ਮੰਡੀ ਦੇ ਵਿੱਚ ਬਾਈ ਸਾਰਿਆਂ ਦੇ ਸਹਿਯੋਗ ਨਾਲ ਕਿਹਾ ਹੋਊ ਕਿਸ ਮਤਲਬ ਪ੍ਰਧਾਨ ਨੇ ਕਿਹਾ ਹੋਊਗਾ, ਤੇ ਆਪਾਂ ਉਹਨਾਂ ਦਾ ਹੁਕਮ ਮੰਨਣਾ ਬਾਈ ਸਾਡਾ ਫਰਜ਼ ਮੰਨਦਾ, ਠੀਕ ਹੈ ਗੱਲ। ਤੇ ਇਸ ਕਰਕੇ ਬਣਾ ਰਹੇ ਸੀ ਵੀਡੀਓ ਕਿ ਆਪਾਂ ਸ਼ਾਇਦ ਲਾਸਟ ਵੀਡੀਓ ਦੱਸਣ ਦਾ ਸਾਡਾ ਫਰਜ਼ ਆ ਕਿ ਬਾਈ ਸ਼ਾਇਦ ਹੀ ਆਵੇ ਵੀਡੀਓ ਇਹ ਤੋਂ ਬਾਅਦ। ਬਾਕੀ ਦੇਖਾਂਗੇ ਜਿਹੋ ਜਿਹਾ ਮਾਹੌਲ ਹੋਇਆ ਉਹ ਜਿਹਾ ਤੁਹਾਨੂੰ ਅਪਡੇਟ ਦਿੰਦੇ ਰਵਾਂਗੇ, ਠੀਕ ਹੈ ਜੀ। ਅੱਜ ਪੱਚੀ ਤਰੀਕ ਆ ਦੋ ਹਜ਼ਾਰ ਪੱਚੀ ਤਰੀਕ ਆ, ਬਾਰ੍ਹਵਾਂ ਮਹੀਨਾ ਦੋ ਹਜ਼ਾਰ ਚੌਵੀ। ਆਪਾਂ ਕੋਸ਼ਿਸ਼ ਕਰਾਂਗੇ ਅੱਜ ਦੋ ਟਰੈਕਟਰ ਦਿਖਾਵਾਂਗੇ ਬਾਈ, ਦੋ ਤਿੰਨ, ਤੇ ਰੇਟ ਇਹ ਜਿਹੇ ਹੋਣਗੇ ਸ਼ਾਇਦ ਹੀ ਆਪਾਂ ਕਿਤੋਂ ਮਿਲਣ, ਠੀਕ ਹੈ ਜੀ। ਸਭ ਤੋਂ ਪਹਿਲਾਂ ਹੈਗਾ ਮੈਡਮ ਜੀ ਹਾਲੈਂਡ ਛੱਤੀ ਤੀਹ
ਹਾਂਜੀ ਜੀ, ਠੀਕ ਹੈ। ਮਾਡਲ ਕੀ ਹੈ ਸਰ ਇਹਦਾ?
ਮਾਡਲ ਹੈਗਾ ਇਹ ਦੋ ਹਜ਼ਾਰ ਗਿਆਰਾਂ।
ਓਕੇ ਜੀ, ਤੇ ਰੇਟ ਕੀ ਹੋਵੇਗਾ ਸਰ ਇਹਨਾਂ ਦਾ?
ਰੇਟ ਜੇ ਡਿਮਾਂਡ ਦੀ ਗੱਲ ਕਰੀਏ, ਡਿਮਾਂਡ ਹੈਗੀ ਸਾਢੇ ਚਾਰ ਲੱਖ ਰੁਪਈਆ, ਠੀਕ ਹੈ।
ਅੱਛਾ ਸਰ, ਬਹੁਤ ਜ਼ਿਆਦਾ ਹੈ ਸਰ।
ਕੋਈ ਨਹੀਂ, ਆਪਾਂ ਘੱਟ ਕਰਾਂਗੇ, ਪਹਿਲਾਂ ਆਪਾਂ ਕੰਡੀਸ਼ਨ ਦੱਸ ਦਿੰਦੇ ਆ, ਠੀਕ ਹੈ।
ਜੀ ਕਰਨ
ਇਹ ਮੈਡਮ ਜੀ ਹੈਗਾ ਬਠਿੰਡਾ ਨੰਬਰ ਆ, ਸੈਕਿੰਡ ਓਨਰ ਆ।
ਹਾਂਜੀ ਜੀ
ਟਾਇਰਾਂ ਦੀ ਗੱਲ ਕਰਕੇ ਚਾਰੇ ਟਾਇਰ ਐਮ ਆਰ ਐਫ ਦੇ, ਪਿਛਲੇ ਟਾਇਰ ਪਚਾਸੀ ਨੱਬੇ ਪੈਸੇ, ਸਾਰਾ ਓਰੀਜਨਲ ਆ, ਡੰਡਾ ਫੱਟੀ ਛਤਰੀ ਸਭ ਕੁਛ ਨਾਲ ਆ, ਡਬਲ ਡਿਸਟ੍ਰੀਬਿਊਟਰ ਆ, ਪਚਵੰਜਾ ਐਚ ਪੀ ਬਿਨਾਂ ਟਰਬੋ ਤੋਂ, ਠੀਕ ਹੈ ਜੀ ਗੱਲ।
ਜੀ ਜੀ ਹਾਂਜੀ
ਸਾਰਾ ਓਕੇ ਆ, ਕਿਤੋਂ ਰੰਗ ਪੇਂਟ ਨਹੀਂ ਹੋਇਆ, ਚਲਾ ਕੇ ਬਾਹ ਕੇ ਉਹਦੀ ਤਸੱਲੀ ਕਰ ਸਕਦੇ, ਠੀਕ ਹੈ।
ਜੀ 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 ਜੀ
ਹੁਣ ਆ ਜਾਓ ਰੇਟ ਜਿਹੜਾ ਤੁਸੀਂ ਕਹਿੰਦੇ ਹੋ ਬਾਹਲਾ, ਉਹ ਵੀ ਕਰ ਦਿੰਦੇ ਆ ਥੋੜਾ।
ਹਾਂਜੀ ਹਾਂਜੀ
ਹੁਣ ਚਾਰ ਸਾਢੇ ਚਾਰ ਲੱਖ ਰੁਪਇਆ ਲਿਖਿਆ,
ਹਾਂਜੀ
ਹੁਣ ਤੁਸੀਂ ਕੀ ਡਾਉਂਗੇ ਚੋਂ?
ਪੰਜ ਹਜ਼ਾਰ,
ਨਾ ਹੋਰ ਡਾਓ, ਖੁੱਲ ਕੇ ਜੇ ਖੁੱਲ ਕੇ ਜੇ ਗੱਲ ਕਰੋ,
ਸੱਤ ਹਜ਼ਾਰ ਸਰ,
ਨਹੀਂ ਵੱਡੀ ਗੱਲ ਕਰੋ ਜੀ, ਵੱਡੀ ਸਾਰੀ ਗੱਲ ਕਰੋ, ਛੋਟੀ ਨਹੀਂ।
ਦਸ ਹਜ਼ਾਰ ਸਰ,
ਮੈਂ ਹਾਂ ਜੀ ਵੱਡੀ ਸਾਰੀ ਗੱਲ ਕਰੋ, ਮੈਂ ਹਾਂ ਜੀ ਵੱਡੀ ਸਾਰੀ ਗੱਲ ਕਰੋ,
ਪੰਦਰਾਂ ਹਜ਼ਾਰ ਸਰ, ਸਰ ਵੀਹ ਹਜ਼ਾਰ,
ਥੋੜੀ ਜਿਹੀ ਹੋਰ ਗੱਲ ਕਰ ਲਓ ਵੱਡੀ।
ਪੱਚੀ ਹਜ਼ਾਰ ਸਰ।
Very good.
ਪੱਚੀ ਹਜ਼ਾਰ ਡਾਤਾ ਤੁਸੀਂ, ਠੀਕ ਹੈ ਟਰੈਕਟਰ ਦੇਵਾਂਗੇ।
ਜੀ।
ਤੁਸੀਂ ਪਹਿਲੀ ਵਾਰ ਆਏ ਹੋ, ਤੁਹਾਡੇ ਆਉਣ ਦੀ ਖੁਸ਼ੀ ਦੇ ਵਿੱਚ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ, ਇੱਕੋ ਹੀ ਰੇਟ ਚਾਰ ਲੱਖ ਤੇ ਅਠਾਰਾਂ ਹਜ਼ਾਰ।
ਹਾਂਜੀ ਜੀ ਜੀ ਜੀ। ਦੇਖੋ ਜੀ, ਕਿੰਨਾ ਰੇਟ ਕੱਟ ਕਰਤਾ ਸਰ ਨੇ।
ਤੀਹ ਬੱਤੀ ਬੱਤੀ ਹਜ਼ਾਰ ਰੁਪਇਆ ਉੱਡ ਗਿਆ, ਕੋਈ ਵੀ ਨਹੀਂ ਦੇ ਸਕਦਾ।
ਬੱਤੀ। ਜੀ। ਬੱਤੀ ਹਜ਼ਾਰ ਦਾ ਡਿਸਕਾਊਂਟ ਜੀ। ਦੇਖੋ, ਇਹ ਹੈਗਾ ਸ਼ਰਮਾ ਜੀ ਦੇ ਟਰੈਕਟਰ।
ਉਦੋਂ ਬਾਅਦ ਦੇ ਵਿੱਚ ਸ਼ਾਇਦ ਆਹ ਟਰੈਕਟਰ ਮੰਡੀ 'ਚ ਵੀ ਨਹੀਂ ਮਿਲਣਾ। ਸੁੱਖੀ ਆਈ ਮੈਂ ਇੱਕ ਮਿੰਟ ਇੱਕ ਮਿੰਟ। ਪਚੱਤਰ ਬਾਈ ਬਾਈ ਪੰਜਾਬ ਨੰਬਰ ਠੀਕ ਹੈ।
ਜੀ।
ਜੇ ਮਾਡਲ ਦੀ ਗੱਲ ਕਰੀਏ ਦੋ ਹਜ਼ਾਰ ਨੌ ਆ।
ਜੀ ਜੀ।
ਠੀਕ ਹੈ। ਇਹ ਤਲਵੰਡੀ ਸਾਬੋ ਟਰੈਕਟਰ ਖੜਾ, ਤਲਵੰਡੀ ਸਾਬੋ ਮਾਲਕ ਆ ਜਿਹੜਾ, ਉਹਨਾਂ ਦੇ ਨਾਂ ਵੀ ਆ ਬਾਈ ਇਹ।
ਠੀਕ ਹੈ ਜੀ।
ਤੇ ਸਾਰਾ ਓਰੀਜਨਲ ਆ, ਗੇਅਰ ਇੰਜਨ ਓਕੇ ਆ। ਤੇ ਆਪਾਂ ਬਾਈ ਨੂੰ ਪੁੱਛਦੇ ਹਾਂ, ਸੁੱਖੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹਦੇ ਵਿੱਚ ਫੀਚਰ ਕੀ ਕੁਛ ਹੈ?
ਬਾ ਤਿੰਨ ਸਪੀਡ ਆ ਇਹ ਤੇ ਨੌ ਮਾਡਲ ਆ, ਓਰੀਜਨਲ ਆ ਸਾਰਾ।
ਕੀ? ਹਾਂਜੀ ਹੂੰ ਅੱਛਾ, ਅਠਾਰਾਂ ਵਾਲੇ ਟਾਇਰਾਂ ਚ ਹੁੰਦਾ ਇਹ?
ਅਠਾਰਾਂ ਵਾਲੇ ਟਾਇਰਾਂ 'ਚ।
ਇਹ ਕਿੰਨੇ ਐਚਪੀ ਟਰੈਕਟਰ ਆ?
ਇਹ ਊਂ ਤਾਂ ਪਝੱਤਰ ਆ, ਐਤਕੀ ਇੰਜਣ ਕਰਾਇਆ, ਨੱਬੇ ਕਰਾਇਆ।
ਨੱਬੇ ਐਚਪੀ
ਸਰ, ਸਾਹਮਣੇ ਦੇਖ।
ਹਾਂ,
ਆ। ਛੇ ਪੱਚੀ ਡਿਮਾਂਡ ਆ, ਕਿੰਨੇ ਦਾ?
ਦੇ ਦਿਆਂਗੇ ਕੋਈ ਨਾ।
ਗੋਣੀਆਂ ਨਹੀਂ ਹੁਣੀ, ਗੋਣੀ ਹੈ ਹੁਣ, ਸਾਰਾ ਕੁਝ ਹੀ ਓਕੇ ਆ।
ਕੋਈ ਨਾ ਕੋਈ ਨਾ ਕਰ ਲਾਂਗੇ।
ਦੱਸੋ ਕਿੰਨੇ ਦਾ?
ਸਸਤਾ ਕਰੋ ਸਰ ਡਿਸਕਾਊਂਟ।
ਕਿੰਨੇ ਦਾ?
ਡਿਸਕਾਊਂਟ ਕਰ ਦਿਆਂਗੇ ਵੀਹ ਹਜ਼ਾਰ ਰੁਪਈਆ।
ਲੈ ਲੈ, ਕਿੰਨੇ ਦਾ? ਕਿੰਨੇ ਸੁੱਖੀ ਚੌੜ ਨਹੀਂ, ਦੱਸੋ ਪੰਜ ਲੱਖ ਕਿੰਨੇ ਦਾ?
ਪੰਜ ਲੱਖ ਸੱਠ ਦਾ ਕਰ ਦਿਆਂਗੇ ਚੱਲ।
Sir, discount
ਹੈ?
ਪੰਜ ਲੱਖ ਸੱਠ ਦਾ।
ਸਰ।
ਸਾਢੇ ਪੰਜ ਲੱਖ ਰੁਪਏ ਦਾ ਟਰੈਕਟਰ ਲੈ ਜਿਓ ਜੀ, ਹਜ਼ਾਰ ਰੁਪਇਆ ਛੋਟ ਕਰਾ ਲਿਓ। ਠੀਕ ਹੈ ਗੱਲ ਵੀਰੇ,
ਚੱਲ ਜੇ ਕਹੇ ਤਾਂ ਤਾਂ ਠੀਕ ਹੈ।
ਸਿੱਧਾ ਹੀ ਪਚੱਤਰ ਹਜ਼ਾਰ ਡਿਸਕਾਊਂਟ ਮਿਲ ਰਿਹਾ ਹੈ ਜੀ। ਦੇਖੋ, ਸ਼ਰਮਾ ਜੀ ਨੇ ਸਾਰਾ ਹੀ ਰੇਟ ਉਡਾਤਾ ਜੀ। ਚੱਕ ਤੇ ਫੱਟੇ ਜੀ।
ਠੀਕ ਹੈਗਾ। ਚਲਾ ਕੇ ਬਾਹ ਕੇ ਤਸੱਲੀ ਕਰਕੇ ਲੈ ਕੇ ਜਾਓ ਵੀਰੇ।
ਬੰਦਾ ਚਲਾ ਕੇ, ਵਾਹ ਕੇ ਲਿਜਾ, ਤਸੱਲੀ ਕਰਕੇ ਲਿਜਾ ਸਕਦਾ।
ਸਾਰਾ ਸਮਾਨ ਹੈ, ਡੰਡਾ, ਫੱਟੀ, ਛਤਰੀ, ਦੋ ਬੈਟਰੀਆਂ ਨਾ ਚ, ਦੋ ਬੈਟਰੀਆਂ ਬਈ ਇਹਦੇ ਟਰੈਕਟਰ ਦੇ ਵਿੱਚ।
ਦੋ ਬੈਟਰੀਆਂ।
ਤੇ
ਆਏ ਤਾਂ ਫੱਟੇ ਚੱਕ ਤੇ ਜੀ। ਦੇਖੋ, ਕਿੰਨਾ ਵਧੀਆ ਟਰੈਕਟਰ ਵੀ ਹੈਗਾ, ਸੋਹਣਾ ਵੀ ਹੈਗਾ ਜੀ। ਤੁਸੀਂ ਚੈੱਕ ਵੀ ਕਰ ਸਕਦੇ ਹੋ ਜੀ ਟਰੈਕਟਰ ਕਿੰਨ- ਟਰੈਕਟਰ ਦੇ ਟਾਇਰ ਕਿੰਨੇ ਵਧੀਆ ਹੈਗੇ ਆ।
ਚਾਰੇ ਪਾਸੇ
ਇੰਜਨ ਦੇਖੋ ਜੀ, ਬੈਟਰੀਆਂ ਵੀ ਦੋ ਹੈ ਜੀ ਇਹਦੇ ਵਿੱਚ।
ਨੱਬੇ ਐਚਪੀ ਵੀ ਹੈ ਇਹ ਵੀ।
ਨੱਬੇ ਐਚਪੀ ਸਰ। ਚਾਰੇ ਪਾਸੇ ਸਰ ਤੁਸੀਂ ਦੇਖ ਸਕਦੇ ਹੈਗੇ ਹੋ। ਆ ਜਾਓ ਜੀ, ਦੇਖੋ ਜੀ।
ਆਹ ਟਰੈਕਟਰ ਵਾਲਾ ਕਿੱਥੇ ਆ?
ਪਚੱਤਰ ਹਜ਼ਾਰ ਡਿਸਕਾਊਂਟ ਸ਼ਰਮਾ ਜੀ ਨੇ ਤਾਂ ਬੱਲੇ ਕਰਵਾ ਦਿੱਤੀ ਹੈਗੀ ਹੈ ਜੀ।
ਹੈਲੋ, ਇੱਕ ਮਿੰਟ ਹੋਲਡ ਰੱਖ, ਵੀਡੀਓ ਬਣਾਈ ਜਾਂਦਾ ਮੈਂ।
ਹਾਂਜੀ, ਹੁਣ ਆਪਾਂ ਮਿਲਦੇ ਹੈਗੇ ਹਾਂ ਜੀ ਸ਼ਰਮਾ ਜੀ ਨਾਲ ਅਗਲੇ ਟਰੈਕਟਰ ਦੇ ਨਾਲ।
ਉਸ ਤੋਂ ਬਾਅਦ ਆ ਗਿਆ ਜੀ ਜੌਂਡੀਅਰ
ਜੀ, ਜੌਂਡੀਅਰ।
ਤਰਵੰਜਾ ਦਸ, ਕਾਲੇ ਢਿੱਡ ਵਾਲਾ, ਐਲ ਟੀ ਮਾਡਲ ਆ ਇਹ। ਟਾਇਰਾਂ ਦੀ ਗੱਲ ਕਰੀਏ ਆਪਾਂ, ਟਾਇਰ ਨੱਬੇ ਪੈਸੇ ਟਾਇਰ ਆ ਜੀ, ਕੰਪਨੀ ਦੇ, ਕੋਈ ਦੇਸੀ ਨਹੀਂ ਹੈਗੇ।
ਹਾਂਜੀ,
ਪੰਜਾਬ ਨੰਬਰ ਦੇ ਵਿੱਚ ਆ।
ਬਿਲਕੁਲ ਨਵਾਂ ਲੱਗ ਰਿਹਾ ਜੀ ਇਹ ਤਾਂ, ਦੇਖੋ ਤਾਂ ਸਹੀ।
ਇਹ ਟਰੈਕਟਰ ਹੀ ਨਵਾਂ ਜੀ। ਪਾਵਰ ਇਹ ਮਾਡਲ ਹੈਗਾ ਜੀ ਦੋ ਹਜ਼ਾਰ ਚਾਰ ਮਾਡਲ ਆ।
ਸਰ, ਮਾਡਲ ਕੀ ਇਹਦਾ? ਠੀਕ ਹੈ ਜੀ।
ਡੈਕ ਡੁੱਕ ਵਿੱਚੇ ਆ, ਡੰਡਾ ਫੱਟੀ ਛਤਰੀ ਸਭ ਕੁਝ ਵਿੱਚੇ ਆ।
ਸਰ, ਰੇਟ ਕੀ ਇਹਦਾ?
ਰੇਟ ਹੈਗਾ ਜੀ ਤਿੰਨ ਲੱਖ ਤੇ ਪਚੱਤਰ ਹਜ਼ਾਰ ਰੁਪਇਆ ਡਿਮਾਂਡ।
ਤੇ ਡਿਸਕਾਊਂਟ ਕੀ ਹੋਵੇਗਾ ਜੀ?
ਡਿਸਕਾਊਂਟ ਤੁਸੀਂ ਕਰੋ ਬਾਅਦ ਵਿੱਚ ਨਾ, ਮੈਂ ਕਰ ਹੀ ਦੇਣਾ।
ਸਰ, ਪੰਜ ਹਜ਼ਾਰ ਡਿਸਕਾਊਂਟ।
ਵੱਡੀਆਂ ਗੱਲਾਂ ਕਰੋ ਜੀ, ਛੋਟੀਆਂ ਨਾ ਗੱਲਾਂ ਕਰੋ।
ਸਿੱਧਾ ਸਰ ਵੀਹ ਹਜ਼ਾਰ।
ਨਹੀਂ, ਹੋਰ ਹੋਰ ਕਰੋ।
ਪੱਚੀ।
ਓਕੇ, ਸਾਢੇ ਤਿੰਨ ਲੱਖ ਰੁਪਇਆ ਰਹਿ ਗਿਆ ਜੀ। ਪੱਚੀ ਇਹਨਾਂ ਨੇ ਉਡਾਤਾ, ਪੱਚੀ ਮੈਂ ਉਡਾਉਣਾ। ਪੰਜਾਹ ਹਜ਼ਾਰ ਰੁਪਇਆ ਉੱਡ ਗਿਆ, ਸਵਾ ਤਿੰਨ ਲੱਖ ਰੁਪਇਆ ਰਹਿ ਗਿਆ।
ਇੰਨਾ ਸਸਤਾ ਜੀ।
ਕੋਈ ਟਰੈਕਟਰ ਦੇ ਕੇ ਦਿਖਾਵੇ ਬਾਈ ਇੰਨੇ ਦਾ, ਪੰਜਾਬ ਨੰਬਰ, ਆਪਣੀ ਜ਼ਿੰਮੇਵਾਰੀ ਆ। ਠੀਕ ਹੈ ਗੱਲ ਬਾਈ ਮੇਰਾ, ਠੀਕ ਹੈ। ਚਲਾ ਕੇ ਬਾਹ ਕੇ ਤਿੰਨੇ ਟਰੈਕਟਰਾਂ ਨੂੰ ਤਸੱਲੀ ਕਰ ਸਕਦੇ ਹੋ ਬਾਈ। ਤਿੰਨੇ ਪੰਜਾਬ ਨੰਬਰ ਆ ਤੇ ਚਲਾ ਕੇ ਬਾਹ ਕੇ ਤਸੱਲੀ ਕਰਕੇ ਲੈ ਜਿਓ ਬਾਈ। ਠੀਕ ਹੈ। ਮੇਰਾ WhatsApp number ਅਠਾਸੀ ਸੱਤ ਸੌ ਉਨੱਤੀ ਪੰਤਾਲੀ ਇੱਕ ਪੰਤਾਲੀ, ਕਾਲਿੰਗ ਨੰਬਰ ਚੁਰਾਨਵੇਂ ਸੱਤ ਸੌ ਅਠਾਸੀ ਪੰਤਾਲੀ ਇੱਕ ਪੰਤਾਲੀ। ਠੀਕ ਹੈ ਬਾਈ ਜੀ।
ਦੇਖੋ
ਕੋਈ ਵੀ ਟਰੈਕਟਰ ਲੈਣਾ ਹੋਵੇ, ਮੈਨੂੰ ਕਰ ਲਿਓ ਫੋਨ ਬਾਈ। ਸ਼ਾਇਦ ਅਗਲੇ ਬੁੱਧਵਾਰ ਤੋਂ ਅਸੀਂ ਵੀਡੀਓ ਮੰਡੀ ਦੇ ਵਿੱਚ ਨਾ ਪਾਈਏ, ਕਿਉਂ ਲੌਸਮੈਂਟ ਹੋ ਰਹੀ ਹੈ ਇਸ ਟਾਈਮ ਵੀ, ਕਿ ਅੱਜ ਲਾਸਟ ਡੇ ਆ। ਤੁਹਾਨੂੰ ਬਾਈ ਕਹਿਣ ਦਾ ਮਤਲਬ ਸਾਡਾ ਫਰਜ਼ ਸੀ ਕਿ ਬਾਈ ਤੁਸੀਂ ਉਡੀਕ ਕਰੋਗੇ ਸਾਡੇ ਟਰੈਕਟਰ ਮੰਡੀ ਦੀ ਵੀ ਕਿ ਬਾਈ ਵੀਡੀਓ ਆਊ, ਵੀਡੀਓ ਆਊ। ਇਹ ਮੈਂ ਸੁਨੇਹਾ ਲਾਉਣਾ ਚਾਹੁੰਦਾ ਸੀ ਕਿ ਸ਼ਾਇਦ ਨਾ ਆਵੇ। ਠੀਕ ਹੈ ਇਹ ਗੱਲ। ਪੇਜ ਨੂੰ ਕਰ ਲਿਓ follow G S Motors Talwandi Sabo YouTube ਤੇ ਤੇ Instagram ਤੇ ਬਾਈ ਜੀ। ਤੇ ਇੱਕ ਗੱਲ ਹੋਰ ਆ, ਜੇ ਰੱਜ ਕੇ ਪਿਆਰ ਦਿਓਗੇ ਬਾਈ, ਹਰ ਮਹੀਨੇ ਦੀ ਮਹੀਨੇ ਆਪਾਂ ਇੱਕ ਲੱਕੀ ਡਰਾਅ ਕੱਢਿਆ ਕਰਾਂਗੇ ਵੀਰੇ।
ਜੀ,
ਜਿਹੜਾ ਸਭ ਤੋਂ ਵੱਧ ਸਾਨੂੰ ਕਮੈਂਟ ਕਰਿਆ ਕਰੂ, ਵੀਡੀਓ ਸ਼ੇਅਰ ਕਰਿਆ ਕਰੂ, ਮੈਂ ਵਾਅਦਾ ਕਰਦਾ, ਮੈਂ ਖੁਦ ਬਾਈ ਇਹ ਡਰਾ ਆਪ ਕੱਢਿਆ ਕਰੂੰ ਆਪਦੇ ਹੱਥੀਂ ਤੇ ਆਪ ਖੁਦ ਹੀ ਕੋਰੀਅਰ ਕਰਵਾਇਆ ਕਰੂੰ ਬਾਈ। ਹਾਂਜੀ, ਜੇ ਤੁਸੀਂ ਇਹ ਮੈਡਮ ਦੀ ਹੋਰ ਵੀਡੀਓ ਦੇਖਣਾ ਚਾਹੁੰਦੇ ਹੋ ਤੇ ਵਧੀਆ ਲੱਗੀ ਵੀਡੀਓ ਤੇ ਕਮੈਂਟ ਕਰਿਓ ਵੀਰੇ ਕਿ ਕਿ ਸਾਨੂੰ ਵਧੀਆ ਲੱਗੀ ਤਾਂ ਫਿਰ ਆਪਾਂ ਅਗਲੀ ਵੀਡੀਓ ਦੇ ਵਿੱਚ ਵੀ ਮੈਡਮ ਨੂੰ ਜ਼ਰੂਰ ਵੀਡੀਓ ਦੇ ਵਿੱਚ ਬੁਲਾਵਾਂਗੇ। ਠੀਕ ਹੈ ਜੀ ਗੱਲ। ਤੇ ਜੇ ਕੋਈ ਸਾਡੇ ਤੋਂ ਕੋਈ ਗਲਤੀ ਹੋ ਗਈ, ਮੈਡਮ ਤੋਂ ਹੋ ਗਈ, ਜਾਂ ਸਾਡੀ ਧੀਆਂ ਵਰਗੀ ਆ, ਤੇ ਉਹ ਬਾਈ ਮਾਫ ਕਰਿਓ ਕਿ ਉਹ ਨਵੀਂ ਆ ਗੁੱਡੀ। ਤੇ ਬਹੁਤ ਬਹੁਤ ਮਿਹਰਬਾਨੀ ਬਾਈ, ਸਤਿ ਸ਼੍ਰੀ ਅਕਾਲ।
Thank you so much, sir. Thank you so much.
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।